ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ 'ਚ ਕੋਈ ਵੀ ਕੰਮ ਇਸ ਤਰ੍ਹਾਂ ਦਾ ਨਹੀਂ ਜੋ ਪਹਿਲੀ ਵਾਰ ਕਰੀਏ ਤੇ ਉਹ ਪਰਫੈਕਟ ਹੋਵੇ, ਉਹਦੇ ਵਿੱਚ ਕੋਈ ਨਾ ਕੋਈ ਗਲਤੀ ਨਾ ਨਿਕਲੇ। ਹਰ ਕੰਮ ਦੇ ਵਿੱਚ ਕੋਈ ਨਾ ਕੋਈ ਊਣਤਾਈ ਰਹਿ ਜਾਂਦੀ ਹੈ, ਕਮੀ ਰਹਿ ਜਾਂਦੀ ਹੈ, ਚਾਹੇ ਲਿਖਣਾ ਹੋਵੇ, ਬੋਲਣਾ ਹੋਵੇ, ਕੁਛ ਕਲਾਕਾਰੀ ਹੋਵੇ, ਕੁਛ ਵੀ ਕਰਨਾ ਹੋਵੇ, ਦੁਨੀਆ ਦਾ ਕੋਈ ਕੰਮ ਐਸਾ ਨਹੀਂ ਹੈ ਜੋ ਗਲਤੀਆਂ ਦੇ ਵਿੱਚੋਂ ਦੀ ਹੋ ਕੇ ਸੁਧਾਰ ਦੀ ਮੰਜ਼ਿਲ ਤੱਕ ਨਹੀਂ ਪਹੁੰਚਦਾ। ਮੈਂ ਦੋ ਚਾਰ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਵਾਂ। ਹਰ ਕੰਮ ਕਰਨ ਤੋਂ ਪਹਿਲਾਂ ਉਹਦੀ ਟ੍ਰੇਨਿੰਗ ਚੱਲਦੀ ਹੈ। ਤੁਸੀਂ ਪੁਲਿਸ ਵਿੱਚ ਵੇਖ ਲਓ, ਕਈ ਕਈ ਮਹੀਨੇ ਲਗਾਤਾਰ ਟ੍ਰੇਨਿੰਗ ਚੱਲਦੀ ਹੈ। ਜਦ ਉਹ ਟ੍ਰੇਨਡ ਹੋ ਜਾਂਦਾ ਹੈ ਤੇ ਫਿਰ ਉਹਨੂੰ ਕਿਸੇ ਥਾਣੇ ਚੌਂਕੀ ਦੇ ਅੰਦਰ ਛੱਡਿਆ ਜਾਂਦਾ ਹੈ ਵੀ ਹੁਣ ਤੂੰ ਆਪਣੀ ਡਿਊਟੀ ਸੰਭਾਲ। ਆਰਮੀ ਨੂੰ ਵੇਖੋ, ਆਰਮੀ ਦੀ ਕਈ ਕਈ ਮਹੀਨੇ ਲਗਾਤਾਰ ਟ੍ਰੇਨਿੰਗ ਚੱਲਦੀ ਰਹਿੰਦੀ ਹੈ। ਉਸ ਤੋਂ ਬਾਅਦ ਉਹਨੇ ਗੋਲੀ ਕਿਵੇਂ ਚਲਾਉਣੀ ਹੈ, ਬੰਦੂਕ ਕਿਵੇਂ ਫੜਨੀ ਹੈ, ਲੜਨਾ ਕਿਵੇਂ ਹੈ, ਆਪਣਾ ਬਚਾਅ ਕਿਵੇਂ ਕਰਨਾ ਹੈ, ਕਈ ਤੌਰ ਤਰੀਕਿਆਂ ਦੇ ਨਾਲ ਉਹਨੂੰ ਟ੍ਰੇਨਡ ਕਰਕੇ ਤੇ ਫਿਰ ਅੱਗੇ ਜਾ ਕੇ ਉਹਨੂੰ ਲੜਨ ਵਾਸਤੇ ਕਿਹਾ ਜਾਂਦਾ ਹੈ। ਇਹ ਨਹੀਂ ਵੀ ਅੱਜ ਹੀ ਭਰਤੀ ਹੋਇਆ ਹੈ, ਅੱਜ ਹੀ ਉਹਨੂੰ ਗੰਨ ਦਿੱਤੀ ਤੇ ਅੱਜ ਹੀ ਅੱਗੇ ਤੋਰ ਦਿੱਤਾ ਗਿਆ, ਇਸ ਤਰ੍ਹਾਂ ਨਹੀਂ ਹੈ। ਕੋਈ ਵੀ ਖਿਡਾਰੀ ਵੇਖ ਲਓ, ਕਿੰਨੀ ਵਾਰ ਉਹਨੇ ਬੈਟ ਦੀ ਮਾਰ ਖਾਧੀ ਹੋਏਗੀ, ਕਿੰਨੀ ਵਾਰ ਉਹਨੇ ਬਾਲ ਦੀ ਮਾਰ ਖਾਧੀ ਹੋਏਗੀ, ਕਿੰਨੀਆਂ ਗਲਤੀਆਂ ਕੀਤੀਆਂ ਹੋਣਗੀਆਂ ਵੀ ਅੱਜ ਮੇਰੇ ਤੋਂ ਆਹ ਗਲਤੀ ਨਾ ਹੁੰਦੀ ਤੇ ਮੈਂ ਵਿਕਟ ਲੈ ਜਾਣੀ ਸੀ, ਅੱਜ ਮੇਰੇ ਤੋਂ ਆਹ ਗਲਤੀ ਨਾ ਹੁੰਦੀ ਤੇ ਮੈਂ ਸਿਕਸਰ ਮਾਰ ਦੇਣਾ ਸੀ। ਚਾਹੇ ਕ੍ਰਿਕਟਰ ਹੋਵੇ, ਚਾਹੇ ਫੁੱਟਬਾਲ ਦਾ ਖਿਡਾਰੀ ਹੋਵੇ, ਚਾਹੇ ਵਾਲੀਬਾਲ ਦਾ ਖਿਡਾਰੀ ਹੋਵੇ, ਜਿਹੜਾ ਵੀ ਮਰਜ਼ੀ ਹੋਵੇ, ਗਲਤੀਆਂ ਕਰ ਕਰਕੇ ਟ੍ਰੇਨਡ ਹੁੰਦਾ ਹੈ ਤੇ ਜਦ ਟ੍ਰੇਨਡ ਹੁੰਦਾ ਹੈ, ਫਿਰ ਉਹਦੇ ਹੱਥ ਵਿੱਚ ਤਗਮਾ ਹੁੰਦਾ ਹੈ, ਫਿਰ ਉਹਦੇ ਹੱਥ ਵਿੱਚ ਜਿੱਤ ਦਾ ਝੰਡਾ ਹੁੰਦਾ ਹੈ, ਉਸ ਤੋਂ ਪਹਿਲਾਂ ਨਹੀਂ। ਪਹਿਲੀ ਵਾਰ, ਇੱਕ ਛੋਟੀ ਜਿਹੀ ਉਦਾਹਰਨ ਜਿਹੜੀ ਆਮ ਘਰਾਂ ਵਿੱਚ ਚੱਲਦੀ, ਪਹਿਲੀ ਵਾਰ ਜਦ ਕੋਈ ਰੋਟੀ ਬਣਾਉਣਾ ਸ਼ੁਰੂ ਕਰਦਾ ਹੈ, ਘਰ ਵਿੱਚ ਬੱਚੀਆਂ ਜਨਮ ਲੈਂਦੀਆਂ ਨੇ, ਛੋਟੀ ਜਿਹੀ ਬੱਚੀ ਜਦੋਂ ਕੋਈ ਰੋਟੀ ਬਣਾਉਣ ਦੀ ਜਾਚ ਸਿੱਖਦੀ ਹੈ, ਰੋਟੀ ਬਣਾਉਣੀ ਸ਼ੁਰੂ ਕਰਦੀ ਹੈ, ਤੇ ਪਹਿਲੀ ਵਾਰ ਉਹਦੇ ਤੋਂ ਗੋਲ ਰੋਟੀ ਨਹੀਂ ਬਣਦੀ। ਪਹਿਲੀ ਵਾਰ ਜਿੰਨੀ ਪਤਲੀ ਚਾਹੀਦੀ, ਓਨੀ ਪਤਲੀ ਰੋਟੀ ਵੀ ਨਹੀਂ ਬਣਦੀ। ਪਹਿਲੀ ਵਾਰ ਜਦੋਂ ਰੋਟੀ ਬਣਾਉਂਦੀ ਏ ਤੇ ਸਲੈਬ ਦੇ ਉੱਤੇ ਧੂੜਾ ਵੀ ਬੜਾ ਖਿਲਾਰ ਦਿੰਦੀ। ਇਹਦਾ ਕਾਰਨ ਹੁੰਦਾ ਹੈ ਕਿ ਉਹ ਅਨਟ੍ਰੇਨਡ ਹੈ, ਉਹ ਅਜੇ ਟ੍ਰੇਨਡ ਨਹੀਂ ਹੈ। ਤੋ ਖੈਰ, ਕਈ ਵਾਰ ਇਸ ਤਰ੍ਹਾਂ ਦੀਆਂ ਗਲਤੀਆਂ ਕਰਨ ਤੋਂ ਬਾਅਦ ਰੋਟੀ ਪ੍ਰੋਪਰ ਬਣ ਜਾਂਦੀ ਏ, ਪਤਲੀ ਬਣ ਜਾਂਦੀ ਏ, ਫੁੱਲ ਜਾਂਦੀ ਏ ਔਰ ਗੋਲ ਬਣ ਜਾਂਦੀ, ਬਿਲਕੁਲ ਚੰਗੀ ਤਰ੍ਹਾਂ ਗੋਲ ਬਣ ਜਾਂਦੀ ਏ। ਪਰ ਜਦੋਂ ਸੋਚਿਆ ਜਾਏ ਵੀ ਜਿਹੜੀ ਪਹਿਲੀ ਰੋਟੀ ਉਹਨੇ ਬਣਾਉਣੀ ਸ਼ੁਰੂ ਕੀਤੀ ਸੀ, ਉਹ ਤੇ ਕੋਈ ਕੋਣਾ ਇੱਧਰ ਨੂੰ ਜਾ ਰਿਹਾ ਸੀ, ਕੋਈ ਕੋਣਾ ਇੱਧਰ ਜਾ ਰਿਹਾ ਸੀ, ਕੋਈ ਕੋਣਾ ਇੱਧਰ ਨੂੰ ਜਾ ਰਿਹਾ ਸੀ।
ਪਹਿਲੀ ਵਾਰ ਜਦ ਕਿਸੇ ਨੇ ਸਬਜ਼ੀ ਬਣਾਈ ਹੋਏਗੀ ਤੇ ਐਦਾਂ ਨਹੀਂ ਹੈ ਵੀ ਉਹਦੇ ਵਿੱਚ ਹਰ ਚੀਜ਼ ਬਰਾਬਰ ਮਿਆਰ ਦੇ ਅੰਦਰ ਪੈ ਗਈ ਤੇ ਸਬਜ਼ੀ ਟੇਸਟ ਬਣ ਗਈ, ਸਬਜ਼ੀ ਸਵਾਦ ਬਣ ਗਈ। ਕਦੇ ਨਮਕ ਵਧਿਆ ਹੋਏਗਾ, ਕਦੇ ਮਿਰਚ ਵਧੀ ਹੋਏਗੀ, ਕਦੇ ਤੜਕਾ ਕੱਚਾ ਰਿਹਾ ਹੋਏਗਾ, ਕਦੇ ਸਬਜ਼ੀ ਕੱਚੀ ਰਹੀ ਹੋਏਗੀ, ਕਦੇ ਉਹਦੀ ਤਰੀ ਸਹੀ ਨਹੀਂ ਬਣ ਪਾਈ ਹੋਏਗੀ। ਤੋ ਅਨੇਕ ਗਲਤੀਆਂ ਕਰ ਕਰਕੇ, ਲੂਣ ਮਿਰਚ ਦਾ ਵਾਧਾ ਘਾਟਾ ਹੋ ਹੋ ਕੇ, ਕੱਚੇ ਪੱਕੇ ਖਾਣੇ ਬਣ ਬਣ ਕੇ ਤਾਂ ਇੱਕ ਸਵਾਦਿਸ਼ਟ ਟੇਸਟ ਭੋਜਨ ਤੱਕ ਇੱਕ ਸਵਾਣੀ ਪਹੁੰਚਦੀ ਹੈ, ਕਈ ਵਾਰ ਗਲਤੀਆਂ ਦੇ ਵਿੱਚੋਂ ਦੀ ਗੁਜ਼ਰਨ ਤੋਂ ਬਾਅਦ। ਉਦਾਹਰਨਾਂ ਹੀ ਮੈਂ ਦੇ ਰਿਹਾ ਤੁਹਾਡੇ ਸਾਹਮਣੇ, ਜਿਹੜੀ ਮੈਂ ਗੱਲ ਕਹਿਣੀ ਉਹ ਅਖੀਰ ਤੇ ਆਣ ਕੇ ਕਵਾਂਗਾ। ਕੱਪੜਾ ਭਾਵੇਂ ਕਿੰਨਾ ਮਹਿੰਗਾ ਹੋਵੇ, ਤੁਸੀਂ ਕਿਸੇ ਦਰਜੀ ਦੇ ਕੋਲ ਲੈ ਕੇ ਚਲੇ ਜਾਓ ਵੀ ਇਹਦੀ ਸ਼ਰਟ ਬਣਾਉਣੀ ਹੈ, ਇਹਦੀ ਪੈਂਟ ਬਣਾਉਣੀ ਹੈ, ਤੋ ਜਦ ਪਹਿਲੀ ਵਾਰ ਦਰਜੀ ਕੱਟਣਾ ਸ਼ੁਰੂ ਕਰਦਾ ਹੈ, ਇੱਦਾਂ ਤਾਂ ਨਹੀਂ ਵੀ ਅੱਜ ਹੀ ਪਹਿਲੀ ਵਾਰ ਉਹਨੇ ਕੱਟਿਆ ਹੈ ਤੇ ਕੋਟ ਬੜਾ ਚੰਗਾ ਬਣ ਗਿਆ, ਸ਼ਰਟ ਬੜੀ ਚੰਗੀ ਬਣ ਗਈ। ਕਦੇ ਉਹ ਟਾਈਟ ਕਰ ਦਿੰਦਾ ਹੈ, ਕਦੇ ਉਹ ਲੂਜ਼ ਕਰ ਦਿੰਦਾ ਹੈ, ਕਦੇ ਕਿੱਦਾਂ ਕਰ ਦਿੰਦਾ ਹੈ, ਕਦੇ ਕਿੱਦਾਂ ਕਰ ਦਿੰਦਾ ਹੈ। ਆਫਟਰ ਆਲ ਉਹ ਗਲਤੀਆਂ ਕਰ ਕਰਕੇ, ਕਰ ਕਰਕੇ, ਠੋਕਰਾਂ ਖਾ ਖਾ ਕੇ, ਝਿੜਕਾਂ ਖਾ ਖਾ ਕੇ ਫੇਰ ਉਸ ਜਗ੍ਹਾ ਤੇ ਪਹੁੰਚਦਾ ਹੈ ਵੀ ਜਿਹਨੂੰ ਠੇਠ ਪੰਜਾਬੀ ਵਿੱਚ ਕਹੀਏ ਨਾ ਵੀ ਹੁਣ ਅੱਖਾਂ ਬੰਦ ਕਰਕੇ ਵੀ ਕੈਂਚੀ ਘੁਮਾਵੇ ਤੇ ਕਟਾਈ ਸਹੀ ਹੋ ਜਾਂਦੀ ਹੈ। ਵੈਸੇ ਅੱਖਾਂ ਬੰਦ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਸੱਚਮੁੱਚ ਹੀ ਅੱਖਾਂ ਬੰਦ ਕਰਨੀਆਂ ਨੇ। ਮਤਲਬ ਇਹ ਹੈ ਵੀ ਹੁਣ ਉਹ ਇੰਨਾ ਟ੍ਰੇਨਡ ਹੋ ਚੁੱਕਾ ਹੈ ਵੀ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਵੀ ਕੱਪੜੇ ਨੂੰ ਕਤਰੀ ਜਾ ਰਿਹਾ, ਕੱਪੜੇ ਨੂੰ ਕੱਟੀ ਜਾ ਰਿਹਾ, ਬਟ ਉਹ ਸਹੀ ਕੱਟਿਆ ਜਾ ਰਿਹਾ ਕਿਉਂਕਿ ਟ੍ਰੇਨਿੰਗ ਇੰਨੀ ਹੋ ਚੁੱਕੀ ਹੈ। ਪਹਿਲੀ ਵਾਰ ਜਦੋਂ ਸਾਈਕਲ ਚਲਾਉਣਾ ਸ਼ੁਰੂ ਕਰਦੇ ਆ ਨਾ, ਤੇ ਸਾਈਕਲ ਹੀ ਐਵੇਂ ਲੱਗਦਾ ਹੈ ਵੀ ਜਿਵੇਂ ਜਹਾਜ਼ ਸੰਭਾਲਣਾ ਹੋਵੇ। ਨਾ ਸਾਈਕਲ ਦਾ ਟਾਇਰ ਸਹੀ ਹੁੰਦਾ ਹੈ, ਹੈਂਡਲ ਉਹ ਮੁੜ ਮੁੜ ਕੇ ਜਾਂਦਾ ਹੈ, ਕਈ ਵਾਰ ਡਿੱਗਦੇ ਹਾਂ, ਕਈ ਵਾਰ ਠੋਕਰਾਂ ਖਾਂਦੇ ਹਾਂ, ਕਈ ਵਾਰ ਗਿੱਟੇ ਗੋਡੇ ਛਿਲਾਉਂਦੇ ਹਾਂ, ਲਹੂ ਨਿਕਲਦਾ ਹੈ, ਪਜਾਮੇ ਚੈਨਾਂ ਵਿੱਚ ਆਉਂਦੇ ਨੇ, ਤਾਂ ਕਿਤੇ ਜਾ ਕੇ ਵੈਲ ਟ੍ਰੇਨਡ ਹੁੰਦੇ ਹਾਂ ਸਾਈਕਲ ਚਲਾਉਣ ਵਾਸਤੇ। ਉਸ ਤੋਂ ਅੱਗੇ ਜਦੋਂ ਤੁਸੀਂ ਕਾਰ ਡਰਾਈਵ ਕਰਨੀ ਸਿੱਖਦੇ ਆ ਤੇ ਤੁਹਾਡੇ ਹੱਥਾਂ ਦਾ ਪਸੀਨਾ ਹੀ ਨਹੀਂ ਸੁੱਕਦਾ। ਤੁਸੀਂ ਘੁੱਟ ਕੇ ਸਟੀਅਰਿੰਗ ਨੂੰ ਪਕੜ ਕੇ ਰੱਖਦੇ ਆ। ਤੁਹਾਡੇ ਹੱਥਾਂ ਦਾ ਪਸੀਨਾ ਇਸ ਗੱਲ ਦੀ ਸੂਚਨਾ ਦਿੰਦਾ ਹੈ ਵੀ ਤੁਸੀਂ ਅੰਦਰੋਂ ਘਬਰਾਏ ਆ, ਤੁਸੀਂ ਨਰਵਸ ਆ, ਤੁਸੀਂ ਅੰਦਰੋਂ ਡਰ ਰਹੇ ਆ। ਪਰ ਜਦੋਂ ਟ੍ਰੇਨਡ ਹੋ ਜਾਂਦੇ ਆ, ਉਦੋਂ ਨਾਲ ਲੱਗਦਾ ਲੋਕਾਂ ਦੇ ਨਾਲ ਹਾਸਾ ਠੱਠਾ ਨਾਲਦਿਆਂ ਦੇ ਨਾਲ ਕਰੀ ਜਾਂਦੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ, ਬਿਲਕੁਲ ਪੋਲਾ ਜਿਹਾ ਹੱਥ ਸਟੀਅਰਿੰਗ ਨੂੰ ਪਾਇਆ ਹੈ। ਲੋੜ ਪੈਂਦੀ ਹੈ, ਸੱਜੇ ਖੱਬੇ ਵੀ ਵੇਖ ਲੈਂਦੇ, ਪਰ ਕਾਰ ਫਿਰ ਵੀ ਦਰੁਸਤ ਚੱਲ ਰਹੀ, ਆਪਣੇ ਆਪ ਰੈੱਡ ਲਾਈਟ ਤੇ ਰੁਕ ਜਾਂਦੀ ਹੈ, ਆਪਣੇ ਆਪ ਗ੍ਰੀਨ ਤੇ ਚੱਲ ਪੈਂਦੀ ਹੈ। ਗੱਲਾਂ ਕਰਦਿਆਂ ਕਰਦਿਆਂ ਵੀ, ਕਿਉਂਕਿ ਧਿਆਨ ਪੱਕ ਗਿਆ ਉਸ ਕੰਮ ਦੇ, ਤੁਸੀਂ ਟ੍ਰੇਨਡ ਹੋ ਚੁੱਕੇ ਹੋ। ਤੋ ਖੈਰ, ਕੋਈ ਰਾਜ ਮਿਸਤਰੀ ਇੱਦਾਂ ਦਾ ਨਹੀਂ ਵੀ ਜਿਹਨੇ ਗਲਤੀ ਨਾ ਕੀਤੀ ਹੋਵੇ ਤੇ ਤਾਂ ਕਿਧਰੇ ਸਹੀ ਮਕਾਨ ਬਣਾਉਣ ਵਿੱਚ ਉਹ ਸਫਲ ਹੋਇਆ ਹੋਵੇ। ਹੁਣ ਮੈਂ ਅਖੀਰ ਤੇ ਗੱਲ ਕਹਿਣਾ, ਬਾਣੀ ਪੜ੍ਹੋ, ਗਲਤ ਪੜ੍ਹੋ ਜਾਂ ਸਹੀ ਪੜ੍ਹੋ। ਗਲਤ ਪੜ੍ਹ ਪੜ੍ਹ ਕੇ ਹੀ ਸਹੀ ਦੀ ਮੰਜ਼ਿਲ ਤੱਕ ਆਪਣੀ ਪਹੁੰਚ ਬਣਾ ਸਕੋਗੇ, ਨੰਬਰ 1। ਦੂਜੀ ਗੱਲ, ਕੋਈ ਵੀ ਕੰਮ ਕਰਨਾ ਹੋਵੇ ਤੇ ਬਾਣੀ ਦੀ ਗੱਲ ਹੈ, ਬਾਣੀ ਪੜ੍ਹੋ, ਚੰਗੀ ਗੱਲ ਹੈ, ਉਹਦੇ ਵਿੱਚੋਂ ਸਾਨੂੰ ਕੋਈ ਜੀਵਨ ਜਿਊਣ ਦੇ ਨੁਕਤੇ ਮਿਲਣਗੇ। ਇਸ ਤੋਂ ਇਲਾਵਾ ਤੁਸੀਂ ਕੋਈ ਵੀ ਕੰਮ ਕਰਨਾ ਹੈ, ਇਹ ਹਾਰ ਮੰਨ ਕੇ ਨਾ ਬਹਿ ਜਾਓ ਵੀ ਮੇਰੇ ਤੋਂ ਗਲਤੀ ਹੋ ਜਾਏਗੀ, ਮੈਂ ਕਰਾਂ, ਮੈਂ ਨਾ ਕਰਾਂ। ਕੋਈ ਗੱਲ ਨਹੀਂ, ਕਿਹੜਾ ਬੰਦਾ ਹੈ ਜਿਹਦੇ ਤੋਂ ਕਦੇ ਗਲਤੀ ਨਹੀਂ ਹੋਈ? ਗਲਤੀਆਂ ਕਰੋਗੇ, ਅਸਫਲ ਹੋਵੋਗੇ, ਜੇ ਕੁਝ ਵੀ ਨਾ ਮਿਲੇਗਾ ਤੇ ਤਜਰਬਾ ਤੇ ਮਿਲੇਗਾ ਵੀ ਅਗਲੇ ਪ੍ਰਯੋਗ ਦੇ ਅੰਦਰ ਤੁਸੀਂ ਪਿਛਲੇ ਨਾਲੋਂ ਕੁਝ ਨਾ ਕੁਝ ਚੰਗਾ ਕਰ ਗੁਜ਼ਰੋਗੇ। ਮੈਂ ਕਈ ਵਾਰ ਇਹ ਉਦਾਹਰਨ ਦੇ ਚੁੱਕਾ। ਥੋਮਸ ਐਡੀਸਨ ਨੇ ਜਦੋਂ ਆਹ ਬਲਬ ਤੁਹਾਡੀ ਝੋਲੀ ਵਿੱਚ ਪਾਇਆ ਹੈ ਨਾ, 1000 ਪ੍ਰਯੋਗ ਕਰਨ ਤੋਂ ਬਾਅਦ ਉਹ ਬਲਬ ਸਾਡੇ ਕੋਲ ਪਹੁੰਚਿਆ। ਜਦੋਂ ਕਹਿੰਦੇ ਨੇ 700, 750 ਪ੍ਰਯੋਗ ਹੋ ਚੁੱਕੇ ਸਨ, ਵਾਰ-ਵਾਰ ਪੱਲੇ ਅਸਫਲਤਾ ਹੀ ਪੈ ਰਹੀ ਸੀ, ਤੇ ਉਹਦੇ ਜਿਹੜੇ ਦੋ ਚਾਰ ਸਾਥੀ ਸਨ ਨਾ ਟੀਮ ਵਾਲੇ, ਉਹ ਵੀ ਛੱਡ ਕੇ ਦੌੜ ਗਏ ਸਨ ਵੀ ਛੱਡੋ, ਇਹ ਤੇ ਪਾਗਲ ਬੰਦਾ। ਇੰਨੀ ਵਾਰੀ ਅਸਫਲ ਹੋਇਆ, ਫਿਰ ਵੀ ਆਪਣਾ ਜਨੂੰਨ ਨਹੀਂ ਛੱਡਦਾ। ਪਰ ਉਹ ਅਸਫਲ ਹੋ ਹੋ ਕੇ ਸਫਲਤਾ ਦੀ ਮੰਜ਼ਿਲ ਤੱਕ ਪਹੁੰਚ ਪਾਇਆ ਔਰ ਉਹਦੀ ਸਫਲਤਾ ਦਾ ਨਤੀਜਾ, ਉਹਦੀ ਸਫਲਤਾ ਦਾ ਸੁੱਖ ਸਾਨੂੰ ਸਾਰਿਆਂ ਨੂੰ ਅੱਜ ਮਿਲ ਰਿਹਾ ਹੈ, ਆਪਾਂ ਹੰਢਾ ਰਹੇ ਹਾਂ। ਦੂਜੀ ਗੱਲ, ਇੱਕ ਸੂਈ ਵੀ ਪ੍ਰੈਕਟੀਕਲ ਮੰਗਦੀ ਹੈ। ਕੱਲੀ ਥਿਊਰੀ ਪੜ੍ਹ ਕੇ ਨਾ ਬਹਿ ਜਾਇਆ ਕਰੋ ਵੀ ਥਿਊਰੀ ਪੜ੍ਹੀ ਏ, ਗੱਲਾਂ ਬਾਤਾਂ ਦੇ ਅੰਦਰ ਲੈਕਚਰ ਦੇਣਾ 2 ਘੰਟੇ ਹੋਰ ਹੈ। ਹੋ ਸਕਦਾ ਹੈ 2 ਘੰਟੇ ਐਗਰੀਕਲਚਰ ਦੇ ਸੰਬੰਧ ਵਿੱਚ ਲੈਕਚਰ ਦੇਣ ਵਾਲੇ ਨੂੰ ਜ਼ਿਮੀਂਦਾਰਾ ਕਰਨਾ ਨਾ ਆਵੇ। ਇਹ ਵੀ ਹੋ ਸਕਦਾ ਹੈ ਵੀ ਜਿਹੜਾ ਇੱਕ ਜ਼ਿਮੀਂਦਾਰ ਖੇਤ ਵਾਹ ਕੇ, ਬੀਜ ਬੀਜ ਕੇ ਉਹ ਤੋਂ ਅਨਾਜ ਲੈ ਰਿਹਾ ਹੈ, ਉਹਨੂੰ ਜੇ ਕਹੋ ਵੀ 2 ਘੰਟੇ ਬੋਲ, ਉਹ ਕਹੇਗਾ 2 ਘੰਟੇ ਤੇ ਕੀ, ਮੇਰੇ ਤੋਂ 15 ਮਿੰਟ ਵੀ ਇਹਦੇ ਸੰਬੰਧ ਵਿੱਚ ਬੋਲਿਆ ਨਹੀਂ ਜਾਣਾ। ਪ੍ਰੈਕਟੀਕਲ ਬੜਾ ਜ਼ਰੂਰੀ ਹੈ। ਸੂਈ ਵੀ ਪ੍ਰੈਕਟੀਕਲ ਮੰਗਦੀ। ਹਾਰੋ ਨਾ, ਬੈਠੋ ਨਾ, ਤੁਰੋ, ਗਲਤੀਆਂ ਤੋਂ ਨਾ ਡਰੋ, ਅਸਫਲ ਹੋਣ ਤੋਂ ਨਾ ਡਰੋ। ਕੋਈ ਗੱਲ ਨਹੀਂ, ਅੱਜ ਪੱਲੇ ਘਾਟਾ ਪਿਆ ਹੈ, ਕੱਲ੍ਹ ਪੱਲੇ ਵਾਧਾ ਵੀ ਪਏਗਾ। ਅੱਜ ਸਫਲ ਹੋਏ ਹੋ, ਕੱਲ੍ਹ ਸਫਲ ਵੀ ਹੋਏਗਾ। ਹਜ਼ਾਰਾਂ ਗਲਤੀਆਂ ਕਰਨ ਤੋਂ ਬਾਅਦ ਹੀ ਸੁਧਾਰ ਆਉਂਦਾ ਹੈ, ਤੇ ਜਦੋਂ ਸੁਧਾਰ ਆਉਂਦਾ ਹੈ ਨਾ, ਫਿਰ ਉਹਦਾ ਸਵਾਦ ਵੀ ਬੜਾ ਆਉਂਦਾ ਹੈ। ਜਦੋਂ ਸਫਲਤਾ ਮਿਲਦੀ, ਫਿਰ ਆਨੰਦ ਵੀ ਬੜਾ ਮਿਲਦਾ ਹੈ। ਇਸ ਕਰਕੇ ਬਿਲਕੁਲ ਵੀ ਢੇਰੀ ਢਾਹ ਕੇ ਬੈਠੋ ਨਾ, ਬਿਲਕੁਲ ਵੀ ਘਬਰਾਓ ਨਾ। ਗਲਤੀਆਂ ਹੋਣਗੀਆਂ, ਆਹ ਹੋਏਗਾ, ਉਹ ਹੋਏਗਾ, ਨੈਗੇਟਿਵ ਲੋਕਾਂ ਤੋਂ ਬਚੋ, ਤੁਰੋ। ਤੁਰੋਗੇ, ਲੱਤਾਂ ਫੁੱਲਣਗੀਆਂ, ਸਾਹ ਫੁੱਲੇਗਾ, ਲੱਤਾਂ ਥੱਕਣਗੀਆਂ, ਘਬਰਾਓਗੇ, ਵਾਰ-ਵਾਰ ਬੈਠੋਗੇ, ਤੁਰਦੇ ਰਹੋਗੇ, ਆਫਟਰ ਆਲ ਮੰਜ਼ਿਲ ਤੇ ਪਹੁੰਚ ਹੀ ਜਾਓਗੇ। ਤੋ ਘਬਰਾਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।